ਹੁਣ ਕਿਹੜੇ ਪਿੰਡ ਆ ਗਏ ਬਾਈ ਆਪਾਂ?
ਝੁਨੀਰ ਆ ਗਏ ਜੀ।
ਅੱਛਾ, ਕਿਹੜੇ ਡੇਰੇ 'ਚ?
ਬਾਬਾ ਧਿਆਨ ਦਾਸ ਦੇ ਡੇਰੇ 'ਚ ਜੀ।
ਅੱਛਾ,
ਹਾਂ, ਇੱਥੇ ਇਹ ਬਾਣਾ ਜੀ ਬਾਬਾ ਜੀ ਦਾ, ਜਿੱਥੇ ਬਹਿ ਕੇ ਤਪੱਸਿਆ ਕਰੀ ਸੀ ਬਾਬਾ ਜੀ ਨੇ।
ਠੀਕ ਹੈ।
ਬਾਬਾ ਧਿਆਨ ਦਾਸ ਤੇ ਬਾਬਾ ਕਾਲੂ ਨਾਥ ਜੀ। ਮੇਲਾ ਭਰਦਾ ਜੀ ਇੱਥੇ ਮਾਰਚ ਮਹੀਨੇ 'ਚ।
ਕਿਹੜਾ ਮੱਸਿਆ ਕਿ ਦਸਵੀਂ?
ਨਾ ਨਾ, ਮੇਲਾ ਭਰਦਾ ਜੀ, ਮੇਲਾ ਵੱਡਾ।
ਅੱਛਾ, ਮੇਲਾ। ਆਹ ਬੇਰੀ ਆ ਗਈ ਜੀ ਬਾਬੇ ਧਿਆਨ ਦਾਸ ਦੇ ਡੇਰੇ 'ਚ, ਝੁਨੀਰ। ਮੂਰਤ ਆ ਗਈ। ਧਿਆਨ ਦਾਸ ਦਾ ਧੂਣਾ ਆ ਗਿਆ ਜੀ, ਧੂਣਾ, ਝੁਨੀਰ, ਜ਼ਿਲ੍ਹਾ ਮਾਨਸਾ। ਆਹ ਬਾਬੇ ਦੀ ਮੂਰਤ ਹੈ ਜੀ, ਬਾਬੇ ਧਿਆਨ ਦਾਸ ਦੀ। ਬਾਣਾ ਆ ਗਿਆ ਜੀ, ਬਾਣਾ ਬਾਬੇ ਦਾ, ਜਿੱਥੇ ਤਪੱਸਿਆ ਕਰਦੇ ਸੀ, ਤਪੱਸਿਆ ਕਰਦੇ ਸੀ ਉਰੇ। ਆ ਬਾਬੇ ਜੀ ਦਾ ਟੱਲ ਆ ਗਿਆ ਜੀ, ਟੱਲ। ਦਰਬਾਰ ਸਾਹਿਬ 'ਚ ਜਾ ਰਹੇ ਹਾਂ ਆਪਾਂ। ਬਾਬੇ ਜੀ ਦੇ ਕਿੱਲੀਆਂ ਚੜ੍ਹਦੀਆਂ ਨੇ ਜੀ, ਕਿੱਲੀਆਂ ਉਰੇ ਮੱਝਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ, ਲਵੇਰੀਆਂ ਦੀਆਂ।
ਬਾਬਾ ਧਿਆਨ ਦਾਸ।
ਧਿਆਨ ਦਾਸ ਦੀ ਸਮਾਧੀ ਹੈ ਜੀ ਇਹ, ਉਰੇ ਸੰਸਕਾਰ ਕਰੇ ਸੀ ਬਾਬਾ ਧਿਆਨ ਦਾਸ। ਆਹ ਜੋਤ ਆ ਗਈ, ਜੋਤ ਬਾਬੇ ਧਿਆਨ ਦਾਸ ਦੀ। ਇਹ ਬਾਬਾ ਕਾਲੂ ਨਾਥ ਦੀ ਸਮਾਧ ਹੈ ਜੀ, ਬਾਬਾ ਕਾਲੂ ਨਾਥ ਜੀ, ਝੁਨੀਰ। ਉਰੇ ਨੂਨ ਚੜ੍ਹਦਾ ਜੀ ਬਾਬੇ ਧਿਆਨ ਦਾਸ ਜੀ ਦੇ ਨੂਨ ਜੀ, ਸੁੱਖਾਂ ਬਾਹਰ ਆਉਂਦੀਆਂ ਨੇ। ਆਹ ਦਰਬਾਰ ਆ ਗਿਆ ਜੀ ਬਾਬੇ ਧਿਆਨ ਦਾਸ ਜੀ ਦਾ ਦਰਬਾਰ ਸਾਹਿਬ। ਦਰਬਾਰ ਆ ਗਿਆ ਜੀ, ਦਰਬਾਰ। ਗੋਲਕ ਆ ਗਈ, ਦਰਬਾਰ ਆ ਗਏ। ਖੁੰਡੇ ਵੀ ਚੜਾਏ ਜਾਂਦੇ ਨੇ ਜੀ। ਆਹ ਰੀਲਾਂ ਜੀ,
ਨੂਨ
ਨੂਣ ਜੀ, ਖੜਾਮਾ ਜੀ, ਤੇ ਨਿੰਮ ਵੀ ਚੜਾਏ ਜਾਂਦੇ ਨੇ ਜੀ। ਨਿੰਮ ਮੁੰਡਿਆਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਨੇ ਜੀ। ਜੀ ਜੋਤ ਦੇ ਦਰਸ਼ਨ ਕਰੋ ਜੀ, ਬਾਬੇ ਦੀ ਜੋਤ ਦੇ ਦਰਸ਼ਨ ਆਉਂਦੀਆਂ ਨੇ ਜੀ ਸਮਾਧੀਆਂ, ਸਾਧੂ ਸੰਤਾਂ ਦੀਆਂ ਸਮਾਧੀਆਂ ਜੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਧੰਨਵਾਦ ਜੀ।